ਅੱਜ ਦੇ ਹਾਲਾਤ ਜਿਹੜੇ ਆ ਉਹ ਸਾਡੇ ਬਣਾਏ ਨਹੀਂ ਆ ਬਟ ਅਸੀਂ ਉਹਨਾਂ ਤੇ ਕਾਬੂ ਜ਼ਰੂਰ ਕਰ ਸਕਦੇ ਹਾਂ ਸਾਡੀ ਟੀਮ ਐਸ ਵੇਲੇ ਬੋਟਾਂ ਦੇ ਉੱਤੇ ਕੰਮ ਕਰ ਰਹੀ ਆ ਮੈਡੀਕਲ ਸੇਵਾ ਦੇ ਵਿੱਚ ਵੱਧ ਚੜ ਕੇ ਜੋ ਆਪਾਂ ਯੋਗਦਾਨ ਪਾ ਸਕਦੇ ਹਾਂ ਪਾ ਰਹੇ ਆ ਪਰ ਜੋ ਉੱਥੇ ਸਥਿਤੀ ਆ ਅਸੀਂ ਮੈਨੂੰ ਲੱਗਦਾ ਉਹਦਾ ਸੋਚਿਆ ਵੀ ਨਹੀਂ ਸੀ ਕਿ ਇਹ ਕੁਝ ਹੋਊਗਾ ਜੋ ਕੁਝ ਹੋ ਰਿਹਾ ਸਾਡੀ ਪਲੈਨਿੰਗ ਤੋਂ ਕਿਤੇ ਵੱਧ ਕੇ ਉੱਥੇ ਜੋ ਸਾਡੀ ਟੀਮ ਨੂੰ ਹੈਂਡਲ ਕਰਨਾ ਪੈ ਰਿਹਾ ਤੇ ਮੈਂ ਇੱਕ ਅਪੀਲ ਕਰ ਰਿਹਾ ਵੱਧ ਚੜ੍ਹ ਕੇ ਜਿੰਨੇ ਆਪਣੇ ਨੌਜਵਾਨ ਆ ਜੇ ਤੁਸੀਂ ਮੈਡੀਕਲ ਸੇਵਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਦੇ ਸਕਦੇ ਹੋ ਤੇ ਸਾਡੀ ਟੀਮ ਨੂੰ ਇਸ ਵੇਲੇ ਜਜ਼ਬੇ ਦੀ ਲੋੜ ਆ ਟੀਮ ਟੀਮ ਜਿਹੜੀ ਆ ਉੱਥੇ ਪਹੁੰਚੀ ਆ ਤੇ ਸਾਨੂੰ ਹੋਰ ਡਾਕਟਰਾਂ ਦੀ ਮੈਡੀਕਲ ਜਿਹੜੇ ਪਰਸਨਲ ਆ ਉਹਨਾਂ ਦੀ ਲੋੜ ਆ ਕਿਸੇ ਚੀਜ਼ ਦੀ ਹੋਰ ਲੋੜ ਨਹੀਂ ਆ ਪਰਮਾਤਮਾ ਦੀ ਪੂਰੀ ਕਿਰਪਾ ਵਾ ਸੋ ਪਲੀਜ਼ ਜੇ ਤੁਸੀਂ ਉੱਥੇ ਸਾਡੇ ਨਾਲ ਮੈਡੀਕਲ ਸੇਵਾ ਦੇ ਲਈ ਪਹੁੰਚ ਸਕਦੇ ਹੋ ਜਰੂਰ ਪਹੁੰਚੋ ਕੋਈ ਲੜਾਈ ਆਪਾਂ ਸ਼ੁਰੂ ਨਹੀਂ ਕੀਤੀ ਨਾ ਹੀ ਤੁਸੀਂ ਸ਼ੁਰੂ ਕੀਤੀ ਆ ਹੋ ਸਕਦਾ ਇਸ ਲੜਾਈ ਨਾਲ ਤੁਹਾਡਾ ਕੋਈ ਲੈਣਾ ਦੇਣਾ ਨਾ ਹੋਵੇ ਪਰ ਗੱਲ ਆ ਜਿੱਥੇ ਕਿਸਾਨਾਂ ਦੀ ਆ ਜਾਂਦੀ ਆ ਜਿੱਥੇ ਪੰਜਾਬ ਦੀ ਆ ਜਾਂਦੀ ਆ ਜਿੱਥੇ ਆਪਣੇਆਂ ਦੀ ਆ ਜਾਂਦੀ ਆਪਣੇ ਪਰਿਵਾਰ ਦੀ ਆ ਜਾਂਦੀ ਆ ਤੇ ਫਿਰ ਆਪਾਂ ਪਿੱਛੇ ਨਹੀਂ ਹੱਟ ਸਕਦੇ ਸੋ ਜ਼ਰੂਰ ਉਸ ਟਾਈਮ ਤੇ ਇਸ ਟਾਈਮ ਤੇ ਜਿਹੜੀ ਲੋੜ ਆ ਉਹ ਆ ਕਿ ਅਸੀਂ ਮੈਡੀਕਲ ਸੇਵਾ ਉੱਥੇ ਜ਼ਰੂਰ ਪਹੁੰਚਾਈਏ ਤੇ ਵੱਧ ਚੜ ਕੇ ਮੈਂ ਆਪਣੇ ਡਾਕਟਰਾਂ ਨੂੰ ਮੈਡੀਕਲ ਸਟਾਫ ਨੂੰ ਅਪੀਲ ਕਰਦਾ ਸਾਡੇ ਨਾਲ ਲੱਗੋ ਕਿ ਉਹ ਤੇ ਆਪ ਆਪਣੀ ਲੋਕਾਂ ਦੀ ਜੀ ਸੇਵਾ ਕਰ ਸਕੀਏ ਅੱਜ ਦੇ ਹਾਲਾਤ ਜਿਹੜੇ ਆ ਉਹ ਸਾਡੇ ਬਣਾਏ ਨਹੀਂ ਆ ਬਟ ਅਸੀਂ ਉਹਨਾਂ ਤੇ ਕਾਬੂ ਜ਼ਰੂਰ ਕਰ ਸਕਦੇ ਆ ਸਾਡੀ ਟੀਮ ਐਸ ਵੇਲੇ ਬੋਟਾਂ ਦੇ ਉੱਤੇ ਕੰਮ ਕਰ ਰਹੀ ਆ ਮੈਡੀਕਲ ਸੇਵਾ ਦੇ ਵਿੱਚ ਵੱਧ ਚੜ ਕੇ ਜੋ ਆਪਾਂ ਯੋਗਦਾਨ ਪਾ ਸਕਦੇ ਆ ਪਾ ਰਹੇ ਆ ਪਰ ਜੋ ਉੱਥੇ ਸਥਿਤੀ ਆ ਅਸੀਂ ਮੈਨੂੰ ਲੱਗਦਾ ਉਹਦਾ ਸੋਚਿਆ ਵੀ ਨਹੀਂ ਸੀ ਕਿ ਇਹ ਕੁਝ ਹੋਊਗਾ ਜੋ ਕੁਝ ਹੋ ਰਿਹਾ ਸਾਡੀ ਪਲਾਨਿੰਗ ਤੋਂ ਕਿਤੇ ਵੱਧ ਕੇ ਉੱਥੇ ਜੋ ਸਾਡੀ ਟੀਮ ਨੂੰ ਹੈਂਡਲ ਕਰਨਾ ਪੈ ਰਿਹਾ ਤੇ ਮੈਂ ਇੱਕ ਅਪੀਲ ਕਰ ਰਿਆਂ ਵੱਧ ਚੜ੍ਹ ਕੇ ਜਿੰਨੇ ਆਪਣੇ ਨੌਜਵਾਨ ਆ ਜਿਹੇ ਤੁਸੀਂ ਮੈਡੀਕਲ ਸੇਵਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਦੇ ਸਕਦੇ ਹੋ ਤੇ ਸਾਡੀ ਟੀਮ ਨੂੰ ਇਸ ਵੇਲੇ ਜਜ਼ਬੇ ਦੀ ਲੋੜ ਆ ਟੀਮ ਟੀਮ ਜਿਹੜੀ ਆ ਉੱਥੇ ਪਹੁੰਚੀ ਆ ਤੇ ਸਾਨੂੰ ਹੋਰ ਡਾਕਟਰਾਂ ਦੀ ਮੈਡੀਕਲ ਜਿਹੜੇ ਪਰਸਨਲ ਆ ਉਹਨਾਂ ਦੀ ਲੋੜ ਆ ਕਿਸੇ ਚੀਜ਼ ਦੀ ਹੋਰ ਲੋੜ ਨਹੀਂ ਆ ਪ੍ਰਮਾਤਮਾ ਦੀ ਪੂਰੀ ਕਿਰਪਾ ਵਾ ਸੋ ਪਲੀਜ਼ ਜੇ ਤੁਸੀਂ ਉੱਥੇ ਸਾਡੇ ਨਾਲ ਮੈਡੀਕਲ ਸੇਵਾ ਦੇ ਲਈ ਪਹੁੰਚ ਸਕਦੇ ਹੋ ਜ਼ਰੂਰ ਪਹੁੰਚੋ ਵੇਖੋ ਇਹ ਲੜਾਈ ਆਪਾਂ ਸ਼ੁਰੂ ਨਹੀਂ ਕੀਤੀ ਨਾ ਹੀ ਤੁਸੀਂ ਸ਼ੁਰੂ ਕੀਤੀ ਆ ਹੋ ਸਕਦਾ ਇਸ ਲੜਾਈ ਨਾਲ ਤੁਹਾਡਾ ਕੋਈ ਲੈਣਾ ਦੇਣਾ ਨਾ ਹੋਵੇ ਪਰ ਗੱਲ ਇਹ ਜਿੱਥੇ ਕਿਸਾਨਾਂ ਦੀ ਆ ਜਾਂਦੀ ਆ ਜਿੱਥੇ ਪੰਜਾਬ ਦੀ ਆ ਜਾਂਦੀ ਆ ਜਿੱਥੇ ਆਪਣਿਆਂ ਦੀ ਆ ਜਾਂਦੀ ਆਪਣੇ ਪਰਿਵਾਰ ਦੀ ਆ ਜਾਂਦੀ ਆ ਤੇ ਫਿਰ ਆਪਾਂ ਪਿੱਛੇ ਨਹੀਂ ਹੱਟ ਸਕਦੇ ਸੋ ਜ਼ਰੂਰ ਉਸ ਟਾਈਮ ਤੇ ਇਸ ਟਾਈਮ ਤੇ ਜਿਹੜੀ ਲੋੜ ਆ ਉਹ ਆ ਕਿ ਅਸੀਂ ਮੈਡੀਕਲ ਸੇਵਾ ਉਥੇ ਜ਼ਰੂਰ ਪਹੁੰਚਾਈਏ ਤੇ ਵੱਧ ਚੜ ਕੇ ਮੈਂ ਆਪਣੇ ਡਾਕਟਰਾਂ ਨੂੰ ਮੈਡੀਕਲ ਸਟਾਫ ਨੂੰ ਅਪੀਲ ਕਰਦਾ ਸਾਡੇ ਨਾਲ ਲੱਗੋ ਤੇ ਉਥੇ ਆਪਾਂ ਆਪਣੇ ਲੋਕਾਂ ਦੀ ਵੀ ਸੇਵਾ ਕਰ ਸਕੀਏ ਕ੍ਰਿੰਗ ਆਪਰੇਸ਼ਨ ਗੋਡਿਆਂ ਦੀ ਗ੍ਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋੰਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਟੀਵੀ ਦੇਖਿਆ ਜਾ ਸਕਦਾ ਹੈ ਵਰਲਡਵਾਈਡ ਤੁਸੀਂ ਸਾਨੂੰ ਐਮਾਜ਼ਾਨ ਫਾਇਰ ਟੀਵੀ ਡੇਲੀ ਹੰਟ ਤੇ ਈ ਬਾਬਾ ਤੇ ਦੇਖ ਸਕਦੇ ਹੋ ਯੂ ਐਸ ਏ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈਪੀਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ